ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ, ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆ ਦੇਖੋ ਕਿੱਡੇ ਬੇਗਰਦੀ ਲੋਕ ਹੈ ਜਿਹੜੇ ਆਵੇ ਛੋਟਾ ਜਿਹਾ ਬੱਚਾ ਇਹਨੇ ਆ ਵੇਖੋ ਜੰਮ ਕੇ ਪੈਦਾਇਸ਼ ਕਰਕੇ ਤੇ ਇਹਨਾਂ ਨੇ ਛੱਪੜ ਦੇ ਵਿੱਚ ਸੁੱਟਿਆ ਹੋਇਆ। ਵੇਖੋ ਕਿੱਦਾਂ ਦਾ ਬੱਚਾ, ਪਿਆਰਾ ਬੱਚਾ ਜਿਹੜਾ ਇਹਨਾਂ ਨੇ।
ਇਹ ਬਸ ਸਿਰ ਵੱਲੋਂ ਚੱਕ ਲੈ, ਬਸ ਸਿਰ ਵੱਲੋਂ।
ਹਾਏ।
ਨਹੀਂ ਨਹੀਂ।
ਸਿਰ ਵੀ ਦਿਖਾ ਦੇ ਮਾੜਾ ਜਿਹਾ, ਜਿੱਥੋਂ ਲਹੂ ਨਿਕਲਦਾ ਈ ਉਹਦੇ। ਬਾਬਾ ਤਾਂ ਐਨ ਹੋਈ ਮਾੜਾ।
ਮੇਰਾ ਨਾਮ ਗੁਰਮੇਲ ਸਿੰਘ ਆ ਭਾਜੀ, ਸਨ of Harbans Singh ਆ ਜੀ, ਪਿੰਡ ਜੱਟਾਂ ਸਰਾਵਾਂ। ਤੇ ਘਟਨਾ ਇਹ ਅਸੀਂ ਆਏ ਇੱਧਰ ਨੂੰ ਉਦਾਂ ਹੀ ਵੀ ਸੱਪ ਹੁੰਦੇ ਇੱਥੇ ਬਹੁਤ ਜ਼ਿਆਦਾ, ਅਸੀਂ ਦਰਸ਼ਨ ਕਰਨ ਆਈਦੇ ਆ ਇਹਨੂੰ। ਬਾਬੇ ਦੇ ਚੱਲੇ ਸੀ ਝੰਗੀ ਪੀਰ ਦੇ। ਤੇ ਅਸੀਂ ਤੁਰੇ ਜਾਂਦੇ ਆ, ਜੱਸੀ ਕਹਿੰਦਾ ਵੀ ਇਹ ਗੁੱਡਾ ਆ ਕਹਿੰਦਾ। ਮੈਂ ਕਹਿੰਦਾ ਨਹੀਂ, ਗੁੱਡਾ ਨਹੀਂ ਲੱਗਦਾ ਮੈਨੂੰ, ਬੂਟੀ ਦੇ ਥੱਲੇ ਮੈਂ ਕਿਹਾ ਇਹ ਬੱਚਾ ਲੱਗਦਾ ਵਾ। ਮੈਂ ਜਦੋਂ ਸੋਟੀ ਦੇ ਨਾਲ ਮੁੰਡੇ ਕੋਲ ਮੰਗਾ ਕੇ ਸੋਟੀ ਨਾਲ ਫੋਲਿਆ ਉਹਨੂੰ ਤੇ ਚੰਗੀ ਤਰ੍ਹਾਂ ਦੇਖਿਆ, ਉਹ ਮੁੰਡਾ ਸੀ, ਜੰਮਦਾ ਬੱਚਾ। ਇਹ 10-12 ਦਿਨਾਂ ਦਾ ਕਿਸੇ ਨੇ ਏਦਾਂ ਕਾਂਡ ਕਰਕੇ ਤੇ ਕਰ ਗਿਆ ਕੋਈ ਇੱਥੇ ਵੀ ਮਾੜਾ ਕੀਤਾ ਇਹ।
ਤੁਸੀਂ ਉਹ ਪੁਲਿਸ ਨੂੰ ਸੂਚਿਤ ਕਰਤਾ ਵਾ?
ਪੁਲਿਸ ਕੋ ਸੂਚਿਤ ਨਹੀਂ ਕੀਤਾ ਵਾ, ਸਰਪੰਚ ਨੂੰ ਅਸੀਂ ਜ਼ਰੂਰ ਦੱਸਿਆ ਵਾ, ਸਰਪੰਚ ਨੇ ਆਪੇ ਕਰ ਦੇਣਾ।
ਹੁਣ ਅਗਲੀ ਕਾਰਵਾਈ ਸਰਪੰਚ ਸਾਹਿਬ। ਭਾਜੀ, ਹਰਪ੍ਰੀਤ ਸਿੰਘ ਨਾਮ ਹੈ ਮੇਰਾ, ਸਨ of Jaswinder Singh, ਸਰਾਏ ਜੱਟਾਂ ਪਿੰਡ ਆ ਮੇਰਾ। ਠੀਕ ਹੈ ਜੀ। ਘਟਨਾ ਭਾਜੀ ਇਹ ਵਾਪਰੀ ਹੈ ਕਿ ਅਸੀਂ ਆਹ ਪੰਚਾਇਤੀ ਪੈਲੀ ਆ ਆਪਣੇ ਪਿੰਡ ਦਾ ਛੱਪੜ, ਅਸੀਂ ਜਾ ਰਹੇ ਸੀਗੇ ਦਰਬਾਰ ਤੇ ਪੀਰਾਂ ਦੇ। ਇੱਥੇ ਕਿਸੇ ਨੇ ਨਵ ਜੰਮਿਆ ਹੋਇਆ ਬੱਚਾ ਸੁੱਟ ਦਿੱਤਾ ਵਾ ਕਿਸੇ ਨੇ, ਤੇ ਅਸੀਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ। ਸਾਰੇ ਪਿੰਡ ਦੇ ਸਾਡੇ ਇਲਾਕੇ ਦੇ ਨਿਵਾਸੀ ਜਿੰਨੇ ਵੀ ਆਏ ਦੇਖਣ ਜੋ ਵੀ ਆ, ਉਹਨਾਂ ਨੇ ਦੇਖਿਆ ਕਿ ਇਹ ਜਿਹੜਾ ਕਰਮ ਕੀਤਾ ਬਹੁਤ ਮਾੜਾ ਕੀਤਾ ਕਿਸੇ ਨੇ ਭਾਜੀ। ਜੰਮਿਆ ਹੋਇਆ ਬੱਚਾ ਵਾ, ਉਸ ਬੱਚੇ ਦੀ ਕੋਈ 10-12 ਦਿਨਾਂ ਦਾ ਹੋਊਗਾ ਬੱਚਾ, ਇਹਦੇ ਵਿਚਾਰੇ ਦੀ ਕੋਈ ਪਛਾਣ ਕੀਤੀ ਜਾਵੇ ਵੀ ਜਿਹਨੇ।
ਕਰਦੇ ਹੋ ਕਿ ਕਾਰਵਾਈ?
ਕਾਰਵਾਈ ਮੰਗ ਕਰਦੇ ਹਾਂ ਅਸੀਂ ਤੇ ਸਰਕਾਰ ਨੂੰ ਇਹ ਮੰਗ ਕਰਾਂਗੇ ਕਿ ਜਿਹੜੇ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਵਾ, ਇਹਨਾਂ ਨੂੰ ਰੋਕਥਾਮ ਲਾਈ ਜਾਵੇ।
ਹਾਂਜੀ, ਮੈਂ ਐਸਆਈ ਜੋਗਿੰਦਰ ਸਿੰਘ, ਥਾਣਾ ਸੁਲਤਾਨਪੁਰ ਲੋਧੀ। ਅੱਜ ਸਾਨੂੰ ਥਾਣੇ ਸੂਚਨਾ ਮਿਲੀ ਸੀ ਕਰੀਬ 1:30 ਵਜੇ ਦੇ ਵੀ ਪਿੰਡ ਸਰਾਏ ਜੱਟਾਂ ਦੇ ਕੋਈ ਨਜ਼ਦੀਕ ਛੱਪੜ ਹੈਗਾ ਵਾ, ਉੱਥੋਂ ਕੋਈ ਭਰੂਣ ਮਿਲਿਆ ਆ। ਜਿਸ ਤੇ ਅਸੀਂ ਤੁਰੰਤ ਮੈਂ ਤਾਂ ਮੇਰੇ ਨਾਲ ਦੇ ਸਾਥੀ ਪੁਲਿਸ ਮੁਲਾਜ਼ਮ ਅਸੀਂ ਮੌਕੇ ਤੇ ਪੁੱਜੇ ਆ। ਪਿੰਡ ਦੀ ਪੰਚਾਇਤ ਜਿਹੜੇ ਆ ਉਸ ਵਾਰ ਵੀ ਹਾਜ਼ਰ ਆ। ਭਰੂਣ ਤੋਂ ਲੱਗਦਾ ਵੀ ਜਿੱਦਾਂ ਇਹ ਲੜਕੀ ਆ ਜੀ, ਬੱਚਾ ਜਿੱਦਾਂ ਤਾਂ ਮਤਲਬ ਪੂਰਾ ਹੀ ਹੈਗਾ ਵਾ ਬੱਚਾ ਤੇ ਲੜਕੀ ਆ, ਲੜਕੀ ਦਾ ਭਰੂਣ ਆ। ਤੇ ਇਹਨੂੰ ਜਿਹੜਾ ਇਹਦੀ ਡੈੱਡ ਬੋਡੀ ਲੈ ਕੇ ਜਾ ਰਹੇ ਆ ਸਿਵਲ ਹਸਪਤਾਲ ਮੋਰਚਰੀ 'ਚ ਰਖਾ ਰਹੇ ਆ ਤੇ ਜਿਹੜੀ ਆ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ।
ਜਾਂਚ ਦੇ ਵਿੱਚ ਕੋਈ ਸਾਹਮਣੇ ਆਇਆ?
ਨਹੀਂ, ਫਿਲਹਾਲ ਤਾਂ ਹਜੇ ਸਾਨੂੰ ਡੈੱਡ ਬੋਡੀ ਮਿਲੀ ਆ, ਜਿਹਦਾ ਇਹਦਾ ਭਰੂਣ ਮਿਲਿਆ ਹੈ। ਉਸ ਤੋਂ ਬਾਅਦ ਫਿਰ ਸਿਵਲ ਹਸਪਤਾਲ ਮੋਰਚੇ ਤੇ ਰਖਾਈ, ਉਸ ਤੋਂ ਬਾਅਦ ਜਿਹੜੀ ਇਹ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।